Tiwana Radio ਦੇ ਸਤਿਕਾਰਯੋਗ ਸਰੋਤਿਓ, ਜਿਵੇਂ ਆਪਾਂ ਅਕਸਰ ਜ਼ਿਕਰ ਕਰਦੇ ਹਾਂ ਮੁੰਡਾ ਤੇ ਲੜਕੀ ਦਾ, ਲੜਕਾ ਤੇ ਲੜਕੀ ਦਾ, ਬॉयਜ਼ ਗਰਲਜ਼ ਦੇ ਵਿੱਚ ਜਿਸ ਤਰ੍ਹਾਂ ਪਾੜਾ ਉਹ ਵੱਧ ਰਿਹਾ ਕਿਉਂਕਿ ਅੱਗੇ ਲੜਕੀਆਂ ਦਬਾ ਦਿੱਤੀਆਂ ਜਾਂਦੀਆਂ ਸਨ, ਪਰ ਹੁਣ ਸਿਰਫ ਪੰਜਾਬ ਹੀ ਨਹੀਂ, ਭਾਰਤ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹ ਟ੍ਰੈਂਡ ਤਬਦੀਲ ਹੋ ਰਹੇ ਨੇ। ਸੋਚ ਦੇ ਵਿੱਚ ਫਾਸਲਾ ਵੱਧ ਰਿਹਾ। ਮੌਕੇ ਮਿਲਣ ਦੇ ਨਾਲ ਲੜਕੀਆਂ ਜ਼ਿਆਦਾ ਉਦਾਰ ਹੋ ਰਹੀਆਂ ਨੇ। ਸਿੱਖਿਆ ਤੇ ਨੌਕਰੀ ਦੇ ਵਿੱਚ ਪਛੜਨ ਦੇ ਕਾਰਨ ਲੜਕਿਆਂ ਦਾ ਵਿਵਹਾਰ ਬਦਲ ਰਿਹਾ, ਨੈਗੇਟਿਵ ਹੋ ਰਹੇ ਨੇ। ਲੜਕੇ ਤੇ ਲੜਕੀਆਂ ਦੇ ਵਿਚਾਰਾਂ ਦੇ ਵਿੱਚ ਖਾਈ ਵੱਧ ਸਕਦੀ ਹੈ, ਜਿਹੜਾ ਆਉਣ ਵਾਲੇ ਸਮੇਂ ਸਾਡੇ ਵਿਆਹੁਤਾ ਜ਼ਿੰਦਗੀਆਂ ਤੇ ਸਮਾਜਿਕ ਕਦਰਾਂ ਕੀਮਤਾਂ ਤੇ ਅਸਰ ਪਏਗਾ। ਯੂਰਪੀ ਸੰਘ ਦੇ ਵਿੱਚ ਛਿਆਲੀ ਫੀਸਦੀ ਨੌਜਵਾਨ ਲੜਕੀਆਂ ਉੱਚ ਸਿੱਖਿਆ ਲੈ ਰਹੀਆਂ ਨੇ। ਯੂਰਪੀਅਨ ਯੂਨੀਅਨ ਦੇ ਵਿੱਚ ਜਾਣੀ ਕਿ ਛਿਆਲੀ ਫੀਸਦੀ ਲੜਕੀਆਂ ਉੱਚ ਸਿੱਖਿਆ ਲੈ ਰਹੀਆਂ ਨੇ, ਜਦੋਂ ਕਿ ਯੂਰਪੀਅਨ ਸੰਘ ਦੇ ਵਿੱਚ ਪੈਂਤੀ ਫੀਸਦੀ ਲੜਕੇ ਹਾਇਰ ਐਜੂਕੇਸ਼ਨ ਲੈ ਰਹੇ ਨੇ, ਜਾਣੀ ਕਿ ਗਿਆਰਾਂ ਫੀਸਦੀ ਘੱਟ ਨੇ ਲੜਕੇ ਹਾਇਰ ਐਜੂਕੇਸ਼ਨ ਦੇ ਵਿੱਚ। ਇਹੀ ਹਾਲ ਪੰਜਾਬ 'ਚ ਹੈ। ਘਰਾਂ 'ਚ ਤੁਸੀਂ ਵੇਖ ਲਓ, ਪੀ ਐਚ ਡੀ 'ਚ ਪੰਜਾਬ 'ਚ ਵੇਖ ਲਓ, ਹਾਇਰ ਐਜੂਕੇਸ਼ਨ 'ਚ ਲੜਕੀਆਂ ਜ਼ਿਆਦਾ ਨੇ, ਲੜਕੇ ਘੱਟ ਨੇ, ਕਿਉਂਕਿ ਹਾਲਾਤਾਂ ਨੇ ਜਾਂ ਕੰਮਕਾਰ ਨੇ ਵਿਗਾੜ ਦਿੱਤਾ। ਜਦੋਂ ਦਾ ਨਕਲ ਦਾ ਰੁਝਾਨ ਘਟਿਆ, ਲੜਕੀਆਂ ਅੱਗੇ ਆ ਰਹੀਆਂ ਨੇ ਤੇ ਲੜਕੇ ਪਛੜ ਰਹੇ ਨੇ। ਇਸ ਦਾ ਮਤਲਬ ਇਹ ਹੈ ਕਿ ਲੜਕੀਆਂ ਜ਼ਿਆਦਾ ਸਿੱਖਿਅਤ ਹੋ ਰਹੀਆਂ ਨੇ, ਉਹਨਾਂ ਦੀ ਸੋਚ ਖੁੱਲ੍ਹੀ ਤੇ ਵਿਸ਼ਾਲ ਹੋ ਰਹੀ ਹੈ, ਉਹ ਆਜ਼ਾਦ ਹੋ ਰਹੀਆਂ ਨੇ ਤੇ ਲੜਕੇ ਪਛੜ ਰਹੇ ਨੇ। ਅਮਰੀਕਾ, ਚੀਨ, ਦੱਖਣੀ ਕੋਰੀਆ ਵਰਗੇ ਮੁਲਕਾਂ ਦੇ ਵਿੱਚ, ਵੀਹ ਵਿਕਸਿਤ ਦੇਸ਼ਾਂ ਦੇ ਵਿੱਚ ਅਠਾਈ ਫੀਸਦੀ ਲੜਕੇ ਸਕੂਲੀ ਸਿੱਖਿਆ ਵੀ ਨਹੀਂ ਪੂਰੀ ਕਰ ਪਾ ਰਹੇ। ਤੁਸੀਂ ਵੇਖੋ, ਅਮਰੀਕਾ, ਚੀਨ, ਦੱਖਣੀ ਕੋਰੀਆ ਵਰਗੇ ਮੁਲਕਾਂ 'ਚ ਵੀਹ ਮੁਲਕਾਂ ਦੀ ਰਿਪੋਰਟ ਹੈ ਕਿ ਅਠਾਈ ਫੀਸਦੀ ਲੜਕੇ ਸਕੂਲੀ ਸਿੱਖਿਆ ਵੀ ਨਹੀਂ ਪੂਰੀ ਕਰ ਪਾਉਂਦੇ ਤੇ ਉਹ ਮਹਿਜ਼ ਅਠਾਰਾਂ ਫੀਸਦੀ ਲੜਕੀਆਂ ਹੀ ਸਕੂਲ ਛੱਡਦੀਆਂ ਨੇ, ਜਦੋਂ ਕਿ ਅਠਾਈ ਫੀਸਦੀ ਲੜਕੇ ਸਕੂਲ ਛੱਡ ਜਾਂਦੇ ਨੇ। ਲੜਕੀਆਂ ਸਿਰਫ ਅਠਾਰਾਂ ਫੀਸਦੀ ਨੇ ਜਿਹੜੀਆਂ ਸਕੂਲ ਛੱਡ ਜਾਂਦੀਆਂ ਨੇ। ਸਿੱਖਿਆ ਤੇ ਨੌਕਰੀ ਦੇ ਵਿੱਚ ਮਹਿਲਾਵਾਂ ਦੇ ਵਧਦੇ ਰੋਲ ਕਰਕੇ ਲੜਕਿਆਂ ਦੇ ਵਿੱਚ ਅਸੰਤੋਸ਼ ਪੈਦਾ ਹੋ ਰਿਹਾ, ਉਹਨਾਂ ਦੇ ਵਿੱਚ ਦੁਚਿੱਤੀ ਪੈਦਾ ਹੋ ਰਹੀ ਹੈ, ਉਹਨਾਂ ਦੇ ਵਿੱਚ ਭੰਬਲ ਭੂਸਾ ਪੈਦਾ ਹੋ ਰਿਹਾ। ਲੜਕੇ ਆਪਣੇ ਹੋ ਰਹੇ ਇਸ ਨੁਕਸਾਨ ਨੂੰ ਜਾਂ ਕਮੀਆਂ ਦਾ ਦੋਸ਼ ਲੜਕੀਆਂ ਤੇ ਮੜ੍ਹ ਰਹੇ ਨੇ ਕਿ ਸ਼ਾਇਦ ਕੁੜੀਆਂ ਨੂੰ ਆਜ਼ਾਦੀ ਹੈ ਤਾਂ ਹੀ ਸਾਨੂੰ ਇਹ ਕੁਛ ਚੱਲਣਾ ਪੈ ਰਿਹਾ। ਇਕਨੋਮਿਕਸ ਟਾਈਮ ਦੀ ਰਿਪੋਰਟ ਹੈ ਕਿ ਲੜਕੇ ਤੇ ਲੜਕੀਆਂ ਦੇ ਵਿੱਚ ਪਾਲਣ ਪੋਸ਼ਣ ਦੇ ਵਿੱਚ ਜਾਂ ਅਲੱਗ-ਅਲੱਗ ਅਨੁਭਵ ਦੀ ਵਜ੍ਹਾ ਕਰਕੇ ਜ਼ਿੰਦਗੀ ਦੇ ਵਿੱਚ ਜੋ ਕੁਛ ਵਾਪਰਿਆ ਉਸ ਦੇ ਲਈ ਨਜ਼ਰੀਏ ਬਦਲ ਰਹੇ ਨੇ। ਮਿਲਦੇ ਮੌਕੇ, ਸਿੱਖਿਆ ਦੇ ਵਿੱਚ ਲੜਕੀਆਂ ਦੇ ਵਧਦੇ ਰੁਝਾਨ ਦੇ ਕਾਰਨ ਬਹੁਤ ਤਬਦੀਲੀਆਂ ਆ ਰਹੀਆਂ ਨੇ। ਲੜਕੀਆਂ ਵਿਸ਼ਾਲ ਤੇ ਖੁੱਲ੍ਹੇ ਵਿਚਾਰਾਂ ਦੀਆਂ ਆਜ਼ਾਦਾਨਾ ਹੋ ਰਹੀਆਂ ਨੇ ਤੇ ਉਹ ਰਾਜਨੀਤੀ ਦੇ ਵਿੱਚ ਵੀ ਉਦਾਰਵਾਦੀ ਪਾਰਟੀਆਂ ਨੂੰ ਜ਼ਿਆਦਾ ਪਸੰਦ ਕਰਨ ਲੱਗੀਆਂ ਨੇ ਤੇ ਲੜਕੇ ਜਿਹੜੇ ਨੇ ਉਹ ਜਿਸ ਤਰ੍ਹਾਂ ਦੱਖਣਪੰਥੀ ਨੇਤਾਵਾਂ ਦੀ ਤਰਫ ਆਕਰਸ਼ਿਤ ਹੋ ਰਹੇ ਨੇ, ਸੱਜੇ ਪੱਖੀਆਂ ਵਾਲੇ ਪਾਸੇ। ਤੇ ਵੀਹ ਫੀਸਦੀ ਸਮਰੱਥ ਦੇਸ਼ਾਂ ਦਾ ਇੱਕ ਸਰਵੇ ਹੈ ਜਿਸ ਦੇ ਵਿੱਚ ਲੜਕੇ ਤੇ ਲੜਕੀਆਂ ਦੀ ਸੋਚ ਦੇ ਵਿੱਚ ਸਤਾਈ ਫੀਸਦੀ ਅੰਤਰ ਜਿਹੜਾ ਉਹ ਵੱਧ ਗਿਆ, ਅੰਤਰ ਸਤਾਈ ਫੀਸਦੀ ਵੱਧ ਗਿਆ ਫਾਸਲਾ।
ਮਹਿਲਾਵਾਂ ਦੇ ਵਧਦੇ ਅਧਿਕਾਰਾਂ ਨੂੰ ਲੈ ਕੇ ਲੜਕੇ ਜ਼ਿਆਦਾ ਆਲੋਚਨਾਤਮਕ ਹੋ ਰਹੇ ਨੇ ਕਿ ਨਹੀਂ ਯਾਰ, ਜਨਾਨੀਆਂ ਨੂੰ ਜ਼ਿਆਦਾ ਖੁੱਲ੍ਹ ਦਿੱਤੀ ਜਾ ਰਹੀ ਹੈ, ਪਰ ਆਪ ਨਹੀਂ ਅੱਗੇ ਵਧ ਰਹੇ। ਆਪਣੀ ਜਿਹੜੀ ਉਹਨਾਂ ਦੀ ਤਰੱਕੀ ਨਹੀਂ ਹੋ ਰਹੀ, ਉਸ ਤਰਾਸਦੀ ਦੇ ਲਈ ਉਹ ਔਰਤ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ। ਉਹਨਾਂ ਦਾ ਕਹਿਣਾ ਕਿ ਫੈਮਿਨਿਜ਼ਮ ਕੁਛ ਜ਼ਿਆਦਾ ਹੀ ਹੋ ਗਿਆ। ਬ੍ਰਿਟਿਸ਼ ਲੜਕਿਆਂ ਦਾ ਮੰਨਣਾ ਹੈ ਕਿ ਉਹਨਾਂ ਦੇ ਲਈ ਜ਼ਿੰਦਗੀ ਮੁਸ਼ਕਲ ਹੋ ਗਈ ਹੈ। ਲੜਕੀਆਂ ਹਿੰਸਾ, ਕਠੋਰ ਗਰਭਪਾਤ ਕਾਨੂੰਨ ਤੇ ਵੇਤਨ ਦੇ ਵਿੱਚ ਭੇਦਭਾਵ ਤੇ ਘਰ ਦੇ ਕੰਮ ਦੇ ਵਿੱਚ ਜ਼ਿਆਦਾ ਜੋ ਉਹਨਾਂ ਦੀ ਹਿੱਸੇਦਾਰੀ ਵੱਧ ਰਹੀ ਹੈ, ਉਸ ਨੂੰ ਲੈ ਕੇ ਚਿੰਤਤ ਨੇ। ਚੀਨ ਦੇ ਵਿੱਚ ਪੈਂਤੀ ਹਜ਼ਾਰ ਲੋਕਾਂ ਤੇ ਸਰਵੇ ਕੀਤਾ ਗਿਆ, ਜਿਸ ਦੇ ਵਿੱਚ ਜ਼ਿਆਦਾਤਰ ਲੜਕੀਆਂ ਨੇ ਆਖਿਆ, ਜ਼ਿਆਦਾਤਰ ਮੁੰਡਿਆਂ ਨੇ ਆਖਿਆ ਕਿ ਲੜਕੀਆਂ ਨੂੰ ਪਹਿਲਾਂ ਘਰ ਤੇ ਧਿਆਨ ਦੇਣਾ ਚਾਹੀਦਾ, ਫਿਰ ਕਾਸਟ ਕਟਿੰਗ ਦੇ ਵਿੱਚ ਪਹਿਲਾਂ ਮਹਿਲਾ ਕਰਮਚਾਰੀਆਂ ਨੂੰ ਕੱਢਣਾ ਚਾਹੀਦਾ। ਜੇ ਤੁਸੀਂ ਕਿਸੇ ਨੇ ਮਹਿੰਗਾ ਪੈਂਦਾ ਕਿ ਲੜਕੀਆਂ ਨੂੰ ਪਹਿਲਾਂ ਕੱਢੋ, ਲੜਕਿਆਂ ਨੂੰ ਬਾਅਦ 'ਚ ਕੱਢੋ। ਹੁਣ ਤੁਸੀਂ ਵੇਖੋ ਕਿ ਆ ਜਿਹੜੀ ਇੰਡੀਆ ਦੀ ਏਅਰਲਾਈਨ ਇੰਡੀਗੋ ਬੜੀ ਚਰਚਿਤ ਹੈ, ਇਹਦੇ ਵਿੱਚ ਇਹਨਾਂ ਨੇ ਜ਼ਿਆਦਾ ਔਰਤਾਂ ਰੱਖੀਆਂ ਹੋਈਆਂ ਨੇ। ਉਹ ਕਹਿੰਦੇ ਇੱਕ ਤਾਂ ਵੇਤਨ ਘੱਟ ਨਾਲ ਸਰ ਜਾਂਦਾ, ਇੱਕ ਉਹਨਾਂ ਦੇ ਵਜ਼ਨ ਹਲਕੇ ਨੇ। ਮਤਲਬ ਜੋ ਲੌਜਿਕ ਦੇ ਰਹੇ ਨੇ, ਹੁਣ ਬੰਦਾ ਘੱਟੋ ਘੱਟ ਅੱਸੀ ਕਿਲੋ ਦਾ ਹੁੰਦਾ, ਔਰਤ ਪਚਵੰਜਾ ਸੱਠ ਦੀ ਹੈ। ਜੋ ਦੋ ਬੰਦਿਆਂ ਦਾ ਵਜ਼ਨ ਹੋ ਜਾਂਦਾ, ਉਹਦੇ ਬਰਾਬਰ ਤਿੰਨ ਔਰਤਾਂ ਚੜ੍ਹ ਜਾਂਦੀਆਂ ਨੇ। ਉਹ ਕਹਿੰਦੇ ਸਾਡਾ ਇਸ ਤੇ ਰਸ਼ ਘਟਦਾ, ਲੋਡ ਘਟਦਾ ਫਿਊਲ ਤੇ। ਮਤਲਬ ਉਹਨਾਂ ਦਾ ਜਿਹੜਾ ਜ਼ਿਆਦਾ, ਭਾਵੇਂ ਉਹ ਕਰਿਊ ਹੈ ਭਾਵੇਂ ਉਹ ਗਰਾਊਂਡ ਸਟਾਫ ਹੈ, ਜ਼ਿਆਦਾ ਲੜਕੀਆਂ ਨੂੰ ਲੈ ਰਹੇ ਨੇ ਕਿ ਲੜਕੀਆਂ ਸਮਰਪਿਤ ਨੇ ਜ਼ਿਆਦਾ। ਇੰਡੀਗੋ ਦੇ ਮਾਲਕਾਂ ਨੇ ਆਪਣੀ ਸਫਲਤਾ ਦੇ ਰਾਜ਼ ਦੇ ਵਿੱਚ ਇਹ ਵੀ ਗੱਲ ਦੱਸੀ ਹੈ ਕਿ ਅਸੀਂ ਲੜਕੀਆਂ ਦੀ ਜ਼ਿਆਦਾ ਅਪਾਇੰਟਮੈਂਟ ਕਰਦੇ ਹਾਂ। ਤੇ ਹੁਣ ਲੜਕੇ ਕਹਿੰਦੇ ਕਾਸਟ ਕਟਿੰਗ ਦੇ ਵਿੱਚ ਪਹਿਲਾਂ ਬੀਬੀਆਂ ਨੂੰ ਕੱਢੋ, ਤੇ ਬਰਾਬਰੀ ਦਾ ਹੱਕ ਮਿਲਣ ਤੇ ਉਹ ਆਪਣੀ ਮਾਂ ਦੀ ਤੁਲਨਾ ਦੇ ਵਿੱਚ ਜ਼ਿਆਦਾ ਖੁਸ਼ ਨੇ। ਮਾਂ ਨਾਲੋਂ ਜ਼ਿਆਦਾ ਉਹ ਬੁਲਾਰੀਆਂ ਨੇ। ਜਿਵੇਂ ਮਾਵਾਂ ਆਪਣੇ ਹੱਕ ਲਈ ਨਹੀਂ ਸੀ ਬੋਲਦੀਆਂ, ਪਰ ਲੜਕੀਆਂ ਜ਼ਿਆਦਾ ਬੋਲਦੀਆਂ ਨੇ। ਉਹ ਅਜਿਹਾ ਜੀਵਨ ਸਾਥੀ ਚਾਹੁੰਦੀਆਂ ਨੇ ਜੋ ਘਰ ਦੇ ਕੰਮਾਂ 'ਚ ਵੀ ਬਰਾਬਰ ਹੱਥ ਵਟਾਵੇ। ਜੇ ਲੜਕੀ ਬਾਹਰ ਗਈ ਹੈ ਤੇ ਲੜਕਾ ਵੀ ਆਉਂਦੇ ਨੂੰ ਖਾਣਾ ਬਣਾਵੇ, ਪੋਚਾ ਲਾਵੇ, ਤੇ ਉਹਨੂੰ ਆਰਥਿਕ ਸੁਤੰਤਰਤਾ ਦੇਵੇ ਕਿ ਉਹਨੇ ਵੀ ਸ਼ਾਪਿੰਗ ਕਰਨੀ ਹੈ, ਕਾਰ ਲੈ ਕੇ ਜਾਣਾ, ਤੇ ਉਹਨੂੰ ਵੀ ਆਗਿਆ ਦੇਵੇ। ਹਾਲਾਂਕਿ ਜ਼ਿਆਦਾਤਰ ਲੜਕਿਆਂ ਦਾ ਮੰਨਣਾ ਕਿ ਅਜਿਹੀ ਸੋਚ ਵਾਲੇ ਲੜਕੇ ਨਹੀਂ ਮਿਲ ਰਹੇ, ਲੜਕੀਆਂ ਦਾ ਮੰਨਣਾ ਕਿ ਅਜਿਹੀ ਬਰੋਡ ਮਾਈਂਡਡ ਲੜਕੇ ਨਹੀਂ ਮਿਲ ਰਹੇ। ਵਿਚਾਰਾਂ ਦੇ ਇਸ ਫੈਸਲੇ ਦਾ ਅਸਰ ਕੇਵਲ ਨਿੱਜੀ ਸਬੰਧਾਂ ਤੇ ਨਹੀਂ, ਬਲਕਿ ਰਾਜਨੀਤਿਕ ਸੋਚ, ਪਰਿਵਾਰ ਦੀ ਸੰਰਚਨਾ ਤੇ ਪਰਿਵਾਰ ਦੀ ਬਣਤਰ ਤੇ ਸਮਾਜਿਕ ਮੁੱਲਾਂ ਤੇ ਵੀ ਪੈ ਰਿਹਾ। ਇਸ ਦੇ ਵਿੱਚ ਭਵਿੱਖ ਦੇ ਵਿੱਚ ਟਕਰਾਅ ਹੋਰ ਵਧੇਗਾ। ਮਾਹਰਾਂ ਦਾ ਮੰਨਣਾ ਹੈ ਕਿ ਇਹ ਗੈਪ ਲੜਕੀਆਂ ਦੀ ਸਾਖਰਤਾ ਦੇ ਵਿੱਚ ਵਾਧਾ ਕਰੇਗਾ। ਘਟਦੇ ਲਿੰਗਕ ਭੇਦਭਾਵ ਤੇ ਸੋਸ਼ਲ ਮੀਡੀਆ ਤੇ ਹੋ ਰਹੇ ਧਰੁਵੀਕਰਨ ਦੇ ਨਾਲ ਇਹ ਚੀਜ਼ਾਂ ਵੱਧ ਰਹੀਆਂ ਨੇ। ਉਹਨਾਂ ਦਾ ਮੰਨਣਾ ਕਿ ਲੜਕਿਆਂ ਦੇ ਵਿੱਚ ਕੁਝ ਅਜਿਹੀਆਂ ਲੜਕਿਆਂ ਦੇ ਲਈ ਕੁਝ ਅਜਿਹੀਆਂ ਨੀਤੀਆਂ ਬਣਾਈਆਂ ਜਾਣ, ਬਿਹਤਰ ਸਿੱਖਿਆ ਲਈ ਲੜਕੀਆਂ ਨੂੰ ਜਿਹੜਾ ਹੈਗਾ ਬਿਹਤਰ ਸਿੱਖਿਆ ਦੇ ਲਈ ਲੜਕਿਆਂ ਨੂੰ ਜ਼ਿਆਦਾ ਉਤਸ਼ਾਹਤ ਕੀਤਾ ਜਾਵੇ। ਮਹਿਲਾ ਸਾਥੀ ਉਹਨਾਂ ਦੇ ਵਿਚਾਰਾਂ ਦੇ ਵਿੱਚ ਉਹਨਾਂ ਦੇ ਗੈਪ ਨੂੰ ਕਮ ਕਰਨ। ਲੜਕੇ ਨੂੰ ਨੌਕਰੀ ਦੇ ਵਿੱਚ ਮਦਦ ਦੀ ਜ਼ਰੂਰਤ ਹੋਵੇ। ਨਰਸਿੰਗ ਵੈਸੇ ਖੇਤਰਾਂ ਦੇ ਵਿੱਚ ਵੋਕੇਸ਼ਨਲ ਸਿੱਖਿਆ ਦਿੱਤੀ ਜਾ ਸਕਦੀ ਹੈ, ਜਿਸ ਦੇ ਵਿੱਚ ਪਰੰਪਰਕ ਰੂਪ ਦੇ ਵਿੱਚ ਮਹਿਲਾਵਾਂ ਹਾਵੀ ਨੇ। ਹੁਣ ਲੜਕੇ ਵੀ ਨਰਸਾਂ ਬਣ ਰਹੇ ਨੇ ਵੈਸੇ।
ਤੇ ਇਸ ਸਿਲਸਿਲੇ ਦੇ ਵਿੱਚ ਤੁਸੀਂ ਵੇਖੋ ਕਿ ਜਿਸ ਤਰ੍ਹਾਂ ਯੂਰਪ ਦੇ ਵਿੱਚ ਯੂਰਪੀਅਨ ਸੰਘ ਦੇ ਜਿਹੜੇ ਦੇਸ਼ ਨੇ, ਯੂਰਪੀਅਨ ਯੂਨੀਅਨ ਦੇ, ਉਹਨਾਂ ਦੇ ਵਿੱਚ ਲੜਕੀਆਂ ਛਿਆਲੀ ਫੀਸਦੀ ਨੇ ਹਾਇਰ ਐਜੂਕੇਸ਼ਨ ਹਾਸਲ ਕਰਨ ਵਾਲੀਆਂ ਤੇ ਲੜਕੇ ਪੈਂਤੀ ਫੀਸਦੀ ਨੇ ਜੋ ਹਾਇਰ ਐਜੂਕੇਸ਼ਨ ਹਾਸਲ ਕਰਦੇ ਨੇ। ਆਪਣੇ ਯੂਨੀਵਰਸਿਟੀਆਂ ਕਾਲਜਾਂ 'ਚ ਵੇਖ ਲਓ, ਮਿੱਤਰਾਂ ਦਾ ਨਾਂ ਚੱਲਦਾ ਜਾਂ ਠੇਕੇ ਜਾਂ ਠਾਣੇ। ਸੋ ਇਸ ਕਰਕੇ ਇਹ ਜੋ ਕੁਛ ਹੋ ਰਿਹਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਘਰਾਂ ਦੇ ਰਿਸ਼ਤਿਆਂ ਨੂੰ ਵੀ ਤੜਕਾਏਗਾ, ਸੁਸਾਇਟੀ ਦੇ ਵਿੱਚ ਤਬਦੀਲੀਆਂ ਆਉਣਗੀਆਂ। ਸੋ ਮਰਦ ਨੂੰ ਵੀ ਆਪਣੀ ਪਹਿਲਾਂ ਵਰਗੀ ਅਖੌਤੀ ਮਰਦਾਨਗੀ ਤੋਂ ਕਿਤੇ ਨਾ ਕਿਤੇ ਲਾਂਭੇ ਹੋਣਾ ਚਾਹੀਦਾ। ਸੋ ਇਹ ਸੀ ਲੜਕੇ ਤੇ ਲੜਕੀਆਂ ਦੇ ਵਿੱਚ ਵੱਧਦੇ ਫਾਸਲੇ ਦੀ ਕਹਾਣੀ।